ਕੀ ਕਹਿਣਾ ਚਾਹੋਗੇ, ਅੱਜ ਆਰੀਆ ਭੱਟ ਸਕੂਲ ਦੇ ਵਿੱਚ ਬੱਚਿਆਂ ਦਾ ਫੰਕਸ਼ਨ ਕਰਵਾਇਆ ਗਿਆ, ਜਿਨ੍ਹਾਂ ਬੱਚਿਆਂ ਦੀ ਮਾਪਿਆਂ ਨੂੰ ਬੜੀ ਚਿੰਤਾ ਬਣੀ ਰਹਿੰਦੀ ਸੀ,
ਜੀ। ਬਿਲਕੁਲ।
ਬਹੁਤ ਵੱਡਾ ਉਪਰਾਲਾ ਜਿਹਦੇ ਨਾਲ ਬੱਚੇ ਨੂੰ ਅੱਗੇ ਆਉਣ ਦਾ ਮੌਕਾ ਮਿਲਿਆ।
ਹਾਂਜੀ, ਸਿੱਖਿਆ ਵਿਭਾਗ ਦੇ ਹੁਕਮਾਂ ਅਨੁਸਾਰ ਇਹ ਹਰ ਸਾਲ ਜਿਹੜਾ ਹੈਗਾ ਇਸ ਤਰ੍ਹਾਂ ਪ੍ਰੋਗਰਾਮ ਉਲੀਕੇ ਜਾਂਦੇ ਆ ਅਤੇ ਅੱਜ ਦੇ ਦਿਨ ਅਸੀਂ ਬਲਾਕ ਸਹਿਣਾ ਦੇ ਜਿਹੜੇ ਸਪੈਸ਼ਲ ਬੱਚੇ ਆ, ਉਹਨਾਂ ਦਾ ਪ੍ਰੋਗਰਾਮ ਉਲੀਕ ਰਿਹਾ ਸੀ ਅਤੇ ਸਾਡਾ ਰਾਬਤਾ ਆਰੀਆ ਭੱਟ ਸਕੂਲ ਕਾਲਜ ਮੈਨੇਜਮੈਂਟ ਦੇ ਨਾਲ, ਡਾਇਰੈਕਟਰ ਸਾਹਿਬ ਨਾਲ ਗੱਲਬਾਤ ਹੋਈ ਤਾਂ ਉਹਨਾਂ ਨੇ ਸਾਨੂੰ ਬਹੁਤ ਹੀ ਕਮਾਲ ਦਾ ਰਿਸਪੋਂਸ ਦਿੱਤਾ। ਉਹਦੇ ਵਿੱਚ ਅੱਜ ਅਸੀਂ ਜਿਹੜਾ ਹੈਗਾ ਇਹ ਸਾਲਾਨਾ ਜਿਹੜਾ ਮੇਲਾ ਕਰਵਾ ਰਹੇ ਬੱਚਿਆਂ ਦਾ ਪ੍ਰੋਗਰਾਮ, ਕਲਚਰਲ ਪ੍ਰੋਗਰਾਮ ਕਰਵਾ ਰਹੇ ਹਾਂ, ਉਹ ਲਗਭਗ ਸਾਰਾ ਜਿਹੜਾ ਹੈਗਾ ਆਰੀਆ ਭੱਟ ਮੈਨੇਜਮੈਂਟ ਡਾਇਰੈਕਟਰ ਸਾਹਿਬ ਵੱਲੋਂ ਜਿਹੜਾ ਕੀਤਾ ਗਿਆ। ਉਹਨਾਂ ਨੇ ਸਾਡੀ ਬਹੁਤ ਹੀ ਮਦਦ ਕੀਤੀ ਆ, ਸਾਡੀ ਨਹੀਂ, ਖਾਸ ਤੌਰ 'ਤੇ ਉਹਨਾਂ ਬੱਚਿਆਂ ਦੀ ਜਿਹੜੇ ਸਪੈਸ਼ਲ ਬੱਚੇ ਨੇ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ, ਤਾਂ ਕਿ ਉਹ ਬੱਚੇ ਜਿਹੜੇ ਹੈਗੇ ਆ ਇਸ ਤਰ੍ਹਾਂ ਦੀਆਂ ਐਕਟੀਵਿਟੀਜ਼ ਦੇ ਵਿੱਚ ਸ਼ਾਮਲ ਹੋ ਕੇ ਇਹ ਸੋਹਣੇ ਸਮਾਜ ਦਾ ਹਿੱਸਾ ਬਣ ਸਕਣ, ਉਹਨਾਂ ਨੂੰ ਐਪਰੀਸ਼ੀਏਸ਼ਨ ਮਿਲੇ। ਬਹੁਤ ਹੀ ਕਮਾਲ ਦਾ ਪ੍ਰੋਗਰਾਮ ਜਿਹੜਾ ਹੈਗਾ ਹੋ ਰਿਹਾ। ਬੱਚੇ ਬਹੁਤ ਹੀ ਉਤਸ਼ਾਹ ਦੇ ਨਾਲ, ਲਗਭਗ ਸਾਡੇ ਕੋਲੇ 60-65 ਬੱਚੇ ਅੱਜ ਜਿਹੜੇ ਹੈਗੇ ਇਸ ਪ੍ਰੋਗਰਾਮ ਦੇ ਵਿੱਚ ਭਾਗ ਲੈ ਰਹੇ ਆ। ਸਾਰੇ ਬੱਚੇ ਆਪੋ ਆਪਣੀ ਜਿਹੜੀ ਕਮਾਲ ਦੀ ਐਕਟੀਵਿਟੀਜ਼ ਜਿਹੜੇ ਦਿਖਾ ਰਹੇ ਨੇ ਉਹ। ਅਤੇ ਸਾਡੇ ਟੀਚਰ ਜਿਹੜੇ ਆ, ਸਪੈਸ਼ਲ ਟੀਚਰ ਨੇ, ਜਿਵੇਂ ਮੈਡਮ ਦਵਿੰਦਰ ਕੌਰ ਨੇ, ਮਨਪ੍ਰੀਤ ਕੌਰ ਨੇ, ਸਾਡੇ ਨੋਡਲ ਅਫਸਰ ਜਗਸੀਰ ਸਿੰਘ ਬਰਾੜ ਨੇ, ਇਹਨਾਂ ਦੀ ਰਹਿਨੁਮਾਈ ਦੇ ਵਿੱਚ, ਇਹਨਾਂ ਦੇ ਪ੍ਰਬੰਧ ਦੇ ਵਿੱਚ ਜਿਹੜਾ ਸੀਗਾ, ਇਹਨਾਂ ਨੇ ਮੈਨੇਜਮੈਂਟ ਨਾਲ ਗੱਲਬਾਤ ਕਰਕੇ ਜਿਹੜਾ ਇੱਥੇ ਬਹੁਤ ਹੀ ਕਮਾਲ ਦਾ ਪ੍ਰੋਗਰਾਮ ਉਲੀਕਿਆ। ਅਤੇ ਮੈਂ ਬਲਾਕ ਸਹਿਣਾ ਵੱਲੋਂ ਐਜ਼ ਏ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਦੇ ਤੌਰ 'ਤੇ ਆਰੀਆ ਭੱਟ ਮੈਨੇਜਮੈਂਟ ਦਾ ਦਿਲੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਇਹਨਾਂ ਬਹੁਤ ਹੀ ਪਿਆਰੇ ਬੱਚਿਆਂ ਦੇ ਪ੍ਰੋਗਰਾਮ ਵਿੱਚ ਸਾਡਾ ਸਹਿਯੋਗ ਦਿੱਤਾ। ਸਾਰੇ ਸਟਾਫ ਦਾ, ਸਾਰੀ ਮੈਨੇਜਮੈਂਟ ਦਾ ਬਹੁਤ ਬਹੁਤ ਧੰਨਵਾਦ।
ਸਰ, ਜਿਵੇਂ ਇਸ ਤਰ੍ਹਾਂ ਦੇ ਫੰਕਸ਼ਨ ਹੁੰਦੇ ਰਹਿਣਗੇ ਔਰ ਮਾਪਿਆਂ ਔਰ ਬੱਚਿਆਂ 'ਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਦਾ।
ਹਾਂਜੀ, ਕਿਉਂਕਿ ਕੋਈ ਵੀ ਮਾਪਾ ਜਦੋਂ ਆਪਦੇ ਬੱਚੇ ਨੂੰ ਸਟੇਜ 'ਤੇ ਦੇਖਦਾ ਤਾਂ ਉਹਨਾਂ ਦੀ ਮਾਵਾਂ ਦੀ ਜਾਂ ਪਿਤਾ ਦੀ ਰੂਹ ਨੂੰ ਜਿਹੜੀ ਹੈਗੀ ਆ ਖੁਸ਼ੀ, ਬਹੁਤ ਕਮਾਲ ਦੀ ਖੁਸ਼ੀ ਮਿਲਦੀ ਹੈ ਉਹਨਾਂ ਨੂੰ। ਜਦੋਂ ਉਹ ਸਟੇਜ 'ਤੇ ਆਪਦੇ ਬੱਚਿਆਂ ਨੂੰ ਪਰਫੋਰਮ ਕਰਦਾ ਦੇਖਦੇ ਆ ਤਾਂ ਉਹ ਇੱਕ ਵੱਖਰੀ ਜਿਹੜੀ ਹੁੰਦਾ ਉਹਨਾਂ ਵਾਸਤੇ ਆਨੰਦਮਈ ਟਾਈਮ ਹੁੰਦਾ ਅਤੇ ਇਸ ਕਰਕੇ ਸਾਰੇ ਮਾਪੇ ਇਹਦੇ ਵਿੱਚ ਹੁੰਮ ਹੁਮਾ ਕੇ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੁੰਦੇ ਆ।
ਸਰ, ਜਿਵੇਂ ਇੱਦਾਂ ਦੇ ਬੱਚੇ ਕੁਝ ਦੇਖਣ ਨੂੰ ਮਿਲੇ ਨੇ ਜਿਹੜੇ ਵੀ ਅੱਖਾਂ ਤੋਂ ਵੀ ਆਵਾਜ਼ ਨਹੀਂ ਹੈ ਨਾ, ਲੱਤਾਂ ਤੋਂ ਵੀ, ਪਰ ਉਹਨਾਂ ਬੱਚਿਆਂ ਦੀ ਇੰਨੀ ਮਿਹਨਤ ਕਰਾ ਕੇ ਅੱਗੇ ਸਟੇਜ ਤੇ ਲੈ ਕੇ ਆਉਣਾ, ਇਹ ਕੋਈ ਸੌਖੀ ਗੱਲ ਨਹੀਂ।
ਜੀ। ਹਾਂਜੀ, ਸਾਡੇ ਕੋਲੇ ਮੇਰੀ ਖੁਸ਼ਕਿਸਮਤੀ ਆ ਵੀ ਮੈਨੂੰ ਜਿਹੜੇ ਟੀਚਰ ਉਹ ਮਿਲੇ ਹੋਏ ਨੇ।
ਜਿਹੜੇ ਇੰਨੇ ਜ਼ਿਆਦਾ ਮਿਹਨਤੀ ਗਰਾਊਂਡ ਲੈਵਲ 'ਤੇ ਕੰਮ ਕਰਦੇ ਨੇ ਸਾਰਾ ਦਿਨ, ਉਹ ਇਹਨਾਂ ਬੱਚਿਆਂ ਦੇ ਵਿੱਚ ਦੋਨੇ ਜਿਹੜੇ ਸਾਡੇ RTI ਨੇ, ਉਹ ਮਾਵਾਂ ਦੀ ਤਰ੍ਹਾਂ ਵਿਚਰਦੀਆਂ ਨੇ, ਜਿਵੇਂ ਉਹਨਾਂ ਦੇ ਆਪ ਦੇ ਬੱਚੇ ਹੋਣ। ਇਸ ਕਰਕੇ ਉਹਨਾਂ ਦੀ ਬਦੌਲਤ ਹੀ ਅਤੇ ਸਾਡੇ ਦਫ਼ਤਰ ਦੇ ਜਿਹੜੇ ਇੰਚਾਰਜ ਨੇ ਜਗਸੀਰ ਸਿੰਘ, ਜਿਹੜੇ ਹੱਲਾਸ਼ੇਰੀ ਦਿੰਦੇ ਰਹਿੰਦੇ ਉਹਨਾਂ ਨੂੰ ਹਮੇਸ਼ਾ ਹੀ ਹਰੇਕ ਪੱਖ ਤੋਂ, ਕਿਸੇ ਕਿਸੇ ਚੀਜ਼ ਦੀ ਕਿਤੇ ਘਾਟ ਨਹੀਂ ਹੋਣ ਦਿੱਤੀ। ਇਹ ਮੇਰੀ ਟੀਮ ਦਾ ਕੰਮ ਆ ਵੀ ਜਿਹੜੇ ਉਹ ਇੰਨੀ ਡੈਡੀਕੇਸ਼ਨ ਨਾਲ ਕੰਮ ਕਰਦੇ ਆ ਅਤੇ ਬੱਚੇ ਜਿਹੜੇ ਇੱਥੋਂ ਤੱਕ ਆਪਦੀ ਜਿਹੜੀ ਹੈਗੀ ਆ ਮਿਹਨਤ ਦਿਖਾ ਰਹੇ ਨੇ।
इन बच्चों को परफॉर्मेंस करते हुए देखते हैं तो बड़ी खुशी मिलती है, क्योंकि हम भी ऐसे ही कुछ बच्चों के साथ काम करते हैं जो इनसे ही रिलेटेड है, लेकिन उनकी क्वालिटीज, उनकी स्किल्स कुछ अलग होती है, जिन्हें हम ऑटिस्टिक बच्चे भी बोलते हैं। यानी कि आज जब मैंने देखा बच्चों को परफॉर्मेंस करते हुए देखा, तो जब हम इन बच्चों को गाइड करते हैं, सपोर्ट करते हैं, तो हम इन्हें कहीं से भी कहीं पर ले जा सकते हैं। सच में जो मैम आई हैं और मैं सर का बहुत बहुत धन्यवाद करना चाहती हूँ, हरभजन सर, डायरेक्टर सर, कि उन्होंने हमें यहाँ इनवाइट किया अपने अंदर जो टैलेंट है उसको दिखाने का। तो हम भी इन्हीं बच्चों के साथ जो ऑटिज्म बच्चे हैं या स्पीच से रिलेटेड जिन बच्चों को प्रॉब्लम होती है, उनके साथ हमें बहुत ज़्यादा खुशी मिलती है। और हम इनके साथ साथ चलते तो ये भी आगे कदम ले सकते हैं, अपनी ज़िंदगी में आगे बढ़ सकते हैं। तो मैं ज़्यादा समय न लेते हुए आपका अपनी स्पीच को यहीं ख़त्म करती हूँ। अगर आपके बच्चे में भी किसी तरह की कमी है तो उसको नेगलेक्ट मत कीजिए, उसको एक्सेप्ट कीजिए कि हाँ, हम इन बच्चों को एक्सेप्ट करेंगे तो कहीं से भी कहीं पर हम लेके जा सकते हैं। बस इन्हें थोड़ा सा गाइडेंस की एंड सपोर्ट की नीड होती है, तो इन्हें आगे बढ़ने में अपना हाथ बढ़ाएं और उनको आगे लेकर जाएं। Thank you so much.
Thank you, thank you so much, ma'am. ਇਸ ਤੋਂ ਬਾਅਦ ਸਾਡੇ ਕੋਲ ਪਾਵਰ ਟੈਪ ਪਰਫਾਰਮੈਂਸ ਆ ਰਹੀ ਹੈ ਜਸਪ੍ਰੀਤ ਕੌਰ ਸਪੁੱਤਰੀ। ਮਿਲੀ ਫਿਰ ਇੱਕ ਬੱਚੇ ਨੂੰ ਆਪਣੀ ਮਦਰ ਤੋਂ ਮੋਟੀਵੇਸ਼ਨ ਮਿਲੀ। ਤਾਂ ਜਤਿੰਦਰ ਸਰ ਵੀ ਸਾਡੇ ਵਿੱਚ ਕੁਝ ਐਦਾਂ ਦੇ ਹੀ ਪਰਸਨ ਨੇ, ਐਦਾਂ ਦੀ ਪਰਸਨੈਲਿਟੀ ਨੇ, ਜਿਹੜੇ ਅਕਸਰ ਸਾਨੂੰ ਛੋਟਿਆਂ ਨੂੰ ਮੋਟੀਵੇਟ ਕਰਦੇ ਰਹਿੰਦੇ ਆ। ਤਾਂ ਜ਼ੋਰਦਾਰ ਤਾੜੀਆਂ ਜਤਿੰਦਰ ਸਰ ਲਈ।
ਸਾਰੇ ਹੀ ਸਾਡੇ ਸਪੈਸ਼ਲ ਬੱਚੇ ਨੇ ਜਿਹੜੇ, ਇਹਨਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਉਸ ਤੋਂ ਬਾਅਦ ਨਾਲ ਹੀ ਸਾਰੇ ਮੈਨੇਜਮੈਂਟ, ਜਿੰਨੇ ਵੀ ਸਾਡੇ ਅੱਜ ਦੇ ਮਹਿਮਾਨ, ਪ੍ਰਾਇਮਰੀ ਸਿੱਖਿਆ ਦਫ਼ਤਰ ਬਰਨਾਲਾ ਜਾਂ ਸੈਨਾ ਬਲਾਕ ਜਿੰਨੇ ਵੀ ਹੈਗੇ ਆ, ਸਾਰਿਆਂ ਦਾ ਮੈਂ ਇੱਥੇ ਆਇਆਂ ਦਾ ਜੀ ਆਇਆਂ ਆਖਦਾ ਤੇ ਧੰਨਵਾਦ ਕਰਦਾ। ਇਹ ਪ੍ਰੋਗਰਾਮ ਸਾਡੇ ਲਈ ਬਹੁਤ ਸਪੈਸ਼ਲ ਹੈ, ਬਹੁਤ ਭਾਵੁਕ ਪਲ ਨੇ ਜਿਨ੍ਹਾਂ ਨੂੰ ਦੇਖ ਕੇ ਅਸੀਂ ਕਹਿੰਦੇ ਹਾਂ ਵੀ ਸਾਡੇ ਚੰਗੇ ਭਲੇ ਬੱਚੇ ਇਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ। ਇਹ ਬਹੁਤ ਮਿਹਨਤੀ ਨੇ, ਇੱਕ ਹਿੰਮਤ ਹੁੰਦੀ ਹੈ। ਮੈਂ ਇੱਕ ਛੋਟਾ ਜਿਹਾ ਸ਼ੇਅਰ ਸੁਣਾ ਕੇ ਹੀ ਸਮਾਪਤੀ ਕਰੂੰਗਾ। ਕਹਿੰਦੇ, ਹਿੰਮਤ ਕਰ ਜੇ ਰਸਤੇ ਵਿੱਚ ਕਠਿਨਾਈਆਂ ਨੇ, ਹਿੰਮਤ ਕਰ ਜੇ ਰਸਤੇ ਵਿੱਚ ਕਠਿਨਾਈਆਂ ਨੇ, ਹੰਝੂਆਂ ਨੇ ਕਦ ਤਕਦੀਰਾਂ ਪਲਟਾਈਆਂ ਨੇ। ਠੋਕਰ ਮਾਰੀ ਹੈ ਜਿਨ੍ਹਾਂ ਨੇ ਠੋਕਰਾਂ ਨੂੰ, ਠੋਕਰ ਮਾਰੀ ਹੈ ਜਿਨ੍ਹਾਂ ਨੇ ਠੋਕਰਾਂ ਨੂੰ, ਠੋਕਰਾਂ ਰਾਸ ਉਹਨਾਂ ਦੇ ਆਈਆਂ ਨੇ। ਹਿੰਮਤ ਕਰ ਜੇ ਰਸਤੇ ਵਿੱਚ ਕਠਿਨਾਈਆਂ ਨੇ, ਹਿੰਮਤ ਕਰ ਜੇ ਰਸਤੇ ਵਿੱਚ ਕਠਿਨਾਈਆਂ ਨੇ। ਧੰਨਵਾਦ ਜੀ, thank you. ਇਸ ਬੱਚੇ ਸਾਡੇ ਸਾਹਮਣੇ ਆਏ, ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਬਹੁਤ ਬਹੁਤ ਤੁਹਾਡਾ ਸ਼ੁਕਰੀਆ।
ਅੱਜ ਸਾਨੂੰ ਇਹ ਪ੍ਰੋਗਰਾਮ ਦਿੱਤਾ। ਇਹ ਜਿਹੜਾ ਸਪੈਸ਼ਲ ਬੱਚਿਆਂ ਲਈ, ਮੈਂ ਤਾਂ ਕਹੂੰਗਾ ਸਪੈਸ਼ਲ ਪ੍ਰੋਗਰਾਮ ਆ, ਤੇ ਅਸੀਂ ਸਾਰੇ ਮਿਲ ਕੇ ਇਹਨੂੰ ਆਪਾਂ ਹੋਰ ਕਿਵੇਂ ਸਪੈਸ਼ਲ ਬਣਾ ਸਕਦੇ ਹਾਂ, ਉਹਦੇ ਆਪਾਂ ਇਹਨੂੰ ਅਸੀਂ ਪਹਿਲੇ ਵੀ ਮੈਡਮ ਜੀ ਨਾਲ ਡਿਸਕਸ ਕੀਤਾ ਸੀ ਜਦੋਂ ਸਾਡੇ ਕੋਲੇ ਕਾਲਜ ਦੇ ਵਿੱਚ ਆਏ ਸੀਗੇ ਵੀ ਆਪਾਂ ਇਹਦੇ ਜਿਹੜੇ ਬੱਚੇ ਆ, ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਟੈਲੈਂਟ ਆ ਤੇ ਇਹਨਾਂ ਨੂੰ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਸਮਾਜ ਦੇ ਅਕੋਰਡਿੰਗ ਕਿਵੇਂ ਡਿਵੈਲਪ ਕਰ ਸਕਦੇ ਆ, ਕੋਈ ਇਹਨਾਂ ਦੇ ਲਈ ਇਹੋ ਜਿਹਾ ਕੰਮ, ਜੌਬ। ਅੱਜ ਮੈਨੂੰ ਦੇਖ ਕੇ ਲੱਗਿਆ ਕਿ ਇਹ ਬੱਚੇ ਬਹੁਤ ਸਾਰੇ ਕੰਮਾਂ ਦੇ ਕਾਬਲ ਆ ਤੇ ਜਿਵੇਂ ਸਾਡੇ ਚੇਅਰਮੈਨ ਸਰ ਨੇ ਦੱਸਿਆ ਕਿ ਅਸੀਂ ਬੱਚਿਆਂ ਨੂੰ ਇੱਥੇ ਤੁਹਾਨੂੰ ਪੜ੍ਹਾਈ ਦੀ ਕੋਈ ਚਿੰਤਾ ਨਹੀਂ, ਅਸੀਂ ਉਹਨਾਂ ਨੂੰ ਅੱਗੇ ਪੜ੍ਹਾਵਾਂਗੇ ਤੇ ਅਸੀਂ ਤੁਹਾਡੇ ਨਾਲ ਇਹ ਵੀ ਕਮਿਟਮੈਂਟ ਕਰਦੇ ਹਾਂ ਕਿ ਅਸੀਂ ਉਹਨਾਂ ਨੂੰ ਕੁਝ ਇਹੋ ਜਿਹੇ ਹੁਨਰ ਸਿਖਾਵਾਂਗੇ ਜਿਹਦੇ ਨਾਲ ਉਹਨਾਂ ਨੂੰ ਇੱਥੇ 100% ਜਿਹੜੀ ਜੌਬ ਆ ਉਹ ਮਿਲੂਗੀ ਮਿਲੂਗੀ। ਜਿੱਦਾਂ ਕਿ ਅੱਜ ਕੱਲ੍ਹ ਜਿਹੜਾ ਗ੍ਰਾਫਿਕਸ ਡਿਜ਼ਾਈਨਿੰਗ ਦਾ ਕੰਮ ਆ, ਇਹ ਬੱਚੇ ਬਹੁਤ ਵਧੀਆ ਕਰ ਸਕਦੇ ਆ, ਠੀਕ ਹੈ। ਅਸੀਂ ਇਹਨਾਂ ਨੂੰ ਇਹੋ ਜਿਹੇ ਸਪੈਸ਼ਲ ਕੋਰਸ ਕਰਾਵਾਂਗੇ ਤੇ ਸਾਡੀ ਇਹ ਗਰੰਟੀ ਆ, not on ਮਤਲਬ ਇੰਡੀਆ, ਅਸੀਂ ਪੂਰੇ ਵਰਲਡ ਦੇ ਵਿੱਚੋਂ, ਕਿਉਂਕਿ ਅਸੀਂ ਕਾਲਜ ਵੀ ਰਨ ਕਰਦੇ ਹਾਂ, IT company we run ਕਰਦੇ ਹਾਂ, ਪੂਰੀ ਦੁਨੀਆ ਦੇ ਵਿੱਚੋਂ ਅਸੀਂ ਕਮਿਟ ਕਰਦੇ ਹਾਂ ਕਿ ਇੱਥੇ ਕੰਮ ਲੈ ਕੇ ਆਵਾਂਗੇ। ਤੇ ਇਹ ਜਿਹੜਾ ਪ੍ਰੋਗਰਾਮ ਪਹਿਲਾਂ ਆਪਣਾ ਬਲਾਕ ਲੈਵਲ ਤੇ ਹੋਇਆ ਤੇ ਅਸੀਂ ਰਿਕੁਐਸਟ ਕਰਦੇ ਹਾਂ ਮੈਡਮ ਨੂੰ, ਸਾਡੇ ਸਰ ਨੂੰ, ਦਵਿੰਦਰ ਸਾਹਿਬ ਨੂੰ, ਵੀ ਤੁਸੀਂ ਆਪਦੀ ਜ਼ਿਲ੍ਹੇ ਲੈਵਲ ਤੇ ਕੋਈ ਮੀਟਿੰਗ ਰੱਖ ਕੇ ਇਹਨੂੰ ਆਪਾਂ ਜ਼ਿਲ੍ਹੇ ਲੈਵਲ ਤੇ ਐਡਾ ਵੱਡਾ ਪ੍ਰੋਗਰਾਮ ਕਰੀਏ ਜਿਹਦੇ ਨਾਲ ਇਹ ਬੱਚੇ ਆਪਦਾ ਟੈਲੈਂਟ ਆ ਜਿਹੜਾ ਹੋਰ ਦਿਖਾ ਸਕਦੇ ਹੋਣ ਤੇ ਹੋਰ ਜ਼ਿਆਦਾ ਅੱਗੇ, ਜਿਵੇਂ ਆਪਾਂ ਕਹਿੰਦੇ ਆ ਵੀ ਰੱਬ ਨੇ ਸਾਰਿਆਂ ਨੂੰ ਕੁਛ ਇੱਥੇ ਕਰਨ ਲਈ ਭੇਜਿਆ ਤੇ ਇਹਨਾਂ ਨੂੰ ਵੀ ਕੋਈ ਸਮਾਜ ਦੇ ਵਿੱਚ ਇੱਦਾਂ ਦੀ ਪੋਜ਼ਿਟਿਵ ਜ਼ਿੰਮੇਵਾਰੀ ਮਿਲੇ ਜਿਹਦੇ ਨਾਲ ਸਾਨੂੰ ਸਾਰਿਆਂ ਨੂੰ ਮਾਣ ਮਹਿਸੂਸ ਹੋਵੇ ਵੀ ਅਸੀਂ ਆਪਦੇ ਜ਼ਿਲ੍ਹੇ ਦੇ ਵਿੱਚ ਇੱਦਾਂ ਦੇ ਬੱਚੇ, ਇਹਨਾਂ ਦਾ ਹੁਨਰ, ਇਹਨਾਂ ਦੇ ਟੈਲੈਂਟ ਨਾਲ ਪੂਰੀ ਦੁਨੀਆ ਦੇ ਵਿੱਚ ਕੋਈ ਨਾ ਕੋਈ ਜਿਹੜਾ ਕੰਮਕਾਰ ਆ, ਜਿਹੜੀ ਸੇਵਾ ਦੇ ਰਹੇ ਆ। ਤੇ ਸਾਡੀ ਕਾਲਜ ਵੱਲੋਂ ਤੁਹਾਨੂੰ ਸ਼ੋਰਿਟੀ ਹੈ ਤੇ ਸਾਰੇ ਪੇਰੈਂਟਸ ਨੂੰ ਇਹ ਰਿਕੁਐਸਟ ਹੈ ਕਿ ਸਾਡਾ ਕਾਲਜ ਨਹੀਂ, ਆਪਣਾ ਸਾਰਿਆਂ ਦਾ ਕਾਲਜ ਆ। ਤੁਸੀਂ ਦਿਨ ਰਾਤ ਜਦੋਂ ਮਰਜ਼ੀ ਸਾਡੇ ਕੋਲੇ ਆਓ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਜਿਹੜੀ ਆਪਾਂ ਬਹਿ ਕੇ ਡਿਸਕਸ ਕਰ ਸਕਦੇ ਹਾਂ। ਜਿੱਦਾਂ ਅੱਜ ਅਸੀਂ MLA ਸਾਹਿਬ ਨਾਲ UID ਵਾਲਾ ਜਿਹੜਾ ਮੈਨੂੰ ਨਹੀਂ ਪਤਾ ਸੀਗਾ, ਮੈਂ ਉਹਨਾਂ ਨਾਲ ਡਿਸਕਸ ਕੀਤਾ ਵੀ ਇੱਦਾਂ ਇਹਨਾਂ ਦਾ ਬਣਨਾ ਚਾਹੀਦਾ, ਤਾਂ ਉਹ ਕਹਿੰਦੇ ਆਪਾਂ ਵਿਧਾਨ ਸਭਾ ਦੇ ਵਿੱਚ ਵੀ ਇਹ ਮੁੱਦਾ ਉਠਾਵਾਂਗੇ। ਤੇ ਮੈਨੂੰ ਐਂ ਲੱਗਦਾ ਵੀ ਇਹ ਇਕੱਲਾ ਇਹ ਅੱਜ ਪ੍ਰੋਗਰਾਮ ਆ ਜਿਹੜਾ, ਇਹ ਇਕੱਲੇ ਇਸ ਬਲਾਕ ਲਈ ਨਹੀਂ, ਪੂਰੇ ਪੰਜਾਬ ਲਈ ਹੋ ਰਿਹਾ, ਕਿਉਂਕਿ ਜਦੋਂ ਪੂਰੇ ਪੰਜਾਬ ਲਈ ਗੱਲ ਕਰਨਗੇ ਤਾਂ ਪਤਾ ਨਹੀਂ ਕਿੰਨੇ ਕੁ ਲੋਕ ਤੁਹਾਨੂੰ ਦੁਆਵਾਂ ਦੇਣਗੇ ਵੀ ਸਾਡੀ ਗੱਲ ਅੱਜ ਵਿਧਾਨ ਸਭਾ ਦੇ ਵਿੱਚ ਸਾਡੀਆਂ ਗੱਲਾਂ ਮੰਤਰੀ ਸੰਤਰੀ ਕਰ ਰਹੇ ਆ ਤੇ ਸਾਡੀਆਂ ਪ੍ਰੋਬਲਮਾਂ ਜਿਹੜੀਆਂ ਉਹ ਸੋਲਵ ਹੋ ਜਾਣਗੀਆਂ। ਤੇ ਸਾਨੂੰ ਉਹਨਾਂ ਨੇ 100% ਵਿਸ਼ਵਾਸ ਦਿਵਾਇਆ ਵੀ ਅਸੀਂ ਇੱਥੇ ਇੱਕ ਕੈਂਪ ਆ ਜਿਹੜਾ ਤੁਹਾਡੇ ਲਈ ਆਰਗੇਨਾਈਜ਼ ਕਰਾਂਗੇ। ਉਸ ਤੋਂ ਬਾਅਦ ਅਸੀਂ ਤੁਹਾਡੀਆਂ ਰਾਏ ਸਲਾਹਾਂ ਦੇ ਨਾਲ, ਤੁਸੀਂ ਸਾਰੇ ਸਮਝਦਾਰ ਹੋ, ਸਿਆਣੇ ਹੋ, ਅਸੀਂ ਚਾਹੁੰਦੇ ਹਾਂ ਵੀ ਆਪਾਂ ਇੱਥੇ ਕੋਈ ਇਹਨਾਂ ਲਈ ਥੈਰੇਪਿਸਟ, ਜਿਹੜੇ ਡਾਕਟਰ ਆ, ਜਿਹੜੇ ਇਹਨਾਂ ਨੂੰ ਕੋਈ ਥੈਰੇਪੀ ਦੇ ਸਕਦੇ ਆ, ਜਿਹਦੇ ਨਾਲ ਇਹਨਾਂ ਨੂੰ ਹੋਰ ਜ਼ਿਆਦਾ ਅੱਗੇ ਵਧਣ ਦੇ ਵਿੱਚ ਜਿੱਥੇ ਇਹਨਾਂ ਦੀ ਕੋਈ ਕਾਉਂਸਲਿੰਗ ਹੋ ਸਕਦੀ ਹੈ, ਕੋਈ ਵਧੀਆ ਕਾਉਂਸਲਰ ਜਾਂ ਕੋਈ ਥੈਰੇਪੀ ਵਾਲੇ ਵਧੀਆ ਬੰਦੇ ਜਿਹੜੇ ਆਪਾਂ ਇੱਥੇ ਰਲ ਕੇ ਇੱਕ ਬੰਦੇ ਲਈ ਨਹੀਂ, ਸਾਰੇ ਬੰਦੇ ਜੇ ਮੈਂ ਕਹਿੰਦਾ 5-500 ਪਾਉਣਗੇ ਤਾਂ ਜੇ ਆਪਣਾ ਮੈਨੂੰ ਲੱਗਦਾ ਅੱਜ 100 ਪੇਰੈਂਟਸ ਹੈ, 50,000 ਹੋ ਗਿਆ, ਤਾਂ ਸਾਰਿਆਂ ਲਈ ਕੋਈ ਬਾਹਲੀ ਵੱਡੀ ਗੱਲ ਨਹੀਂ। ਤੇ ਸਾਡੇ ਕੋਲੇ ਜਗ੍ਹਾ ਅਵੇਲੇਬਲ ਹੈ, ਅਸੀਂ ਤੁਹਾਡੇ ਨਾਲ ਆ ਤੇ ਆਪਾਂ ਸਾਰੇ ਮਿਲ ਕੇ ਇਸ ਏਰੀਏ ਦੇ ਵਿੱਚ ਇਹੋ ਜਿਹੀ ਆਰਗੇਨਾਈਜੇਸ਼ਨ ਬਣਾਈਏ ਕਿ ਆਉਣ ਵਾਲਾ ਬੱਚਾ, ਪਹਿਲੀ ਗੱਲ ਤੇ ਰੱਬ ਅੱਗੇ ਅਰਦਾਸ ਕਰਦੇ ਆ ਵੀ ਇਦਾਂ ਦਾ ਮਤਲਬ ਨਾ ਹੋਵੇ, ਪਰ ਉਹ ਪੇਰੈਂਟਸ ਨੂੰ ਚਿੰਤਾ ਨਾ ਹੋਵੇ, ਉਹਨਾਂ ਦੇ ਨਾਲ ਆਪਾਂ ਖੜੇ ਹੋਈਏ ਹਮੇਸ਼ਾ। ਇਹੀ ਤੁਹਾਡੇ ਤੋਂ ਆਸ ਕਰਦੇ ਹਾਂ। ਬਹੁਤ ਬਹੁਤ ਇੱਕ ਵਾਰ ਤੁਹਾਡਾ ਧੰਨਵਾਦ, ਮਿਹਰਬਾਨੀ ਜੀ, ਖੁਸ਼ ਰਹੋ, ਰੱਬ ਤੁਹਾਨੂੰ ਸਾਰਿਆਂ ਨੂੰ ਤਰੱਕੀ ਬਖਸ਼ੇ।
ਬਚਪਨ ਤੋਂ ਸੁਣਿਆ ਸੀ ਕਿ ਬੱਚਿਆਂ 'ਚ ਰੱਬ ਵਸਦਾ, ਅੱਜ ਦੇਖ ਵੀ ਲਿਆ। ਸ਼ਾਇਦ ਇੰਨਾ ਇੰਜੋਇਮੈਂਟ ਕਿਤੇ ਵੀ ਨਹੀਂ ਦੇਖਿਆ ਜਿੰਨਾ ਅੱਜ ਇੰਜੋਏ ਕਰ ਰਹੀ ਹਾਂ। ਲਾਈਕ ਮੈਂ ਪਹਿਲਾਂ ਹੀ ਗੱਲ ਕਰ ਰਹੀ ਸੀ ਕਿ ਬਚਪਨ ਤੋਂ ਮੰਮੀ ਪਾਪਾ ਤੋਂ ਆਪਾਂ ਇੱਕ ਗੱਲ ਸਾਰਿਆਂ ਨੇ ਸੁਣੀ ਸੀ ਕਿ ਬੱਚਿਆਂ 'ਚ ਰੱਬ ਵਸਦਾ, ਅੱਜ ਦੇਖ ਵੀ ਲਿਆ। ਜਿਹਨੇ ਜਿਹਨੇ ਅੱਜ ਇੱਥੇ ਰੱਬ ਦੇਖਿਆ ਤਾਂ ਇੱਕ ਵਾਰੀ ਜ਼ੋਰਦਾਰ ਤਾੜੀਆਂ। ਇਸ ਤੋਂ ਅਗਲੀ ਪਰਫਾਰਮੈਂਸ ਸੁਮਨਪ੍ਰੀਤ ਕੌਰ, ਪੁੱਤਰੀ ਪਿਤਾ ਹਰਵਿੰਦਰ ਸਿੰਘ ਜੀ, ਜੁੱਤੀ ਲੈ ਦੇ ਘੁੰਗਰੂਆਂ ਵਾਲੀ, ਜੁੱਤੀ ਲੈ ਦੇ ਘੁੰਗਰੂਆਂ ਵਾਲੀ।
ਸੁਮਨਪ੍ਰੀਤ ਕੌਰ ਬੱਚਾ ਹੈ ਰਾਜੇ?
ਮੇਰੀ ਰਿਕੁਐਸਟ ਹੈ।